ਇਕ ਦਾਤਾ। ਥਾਪਿਆ ਨ ਜਾਹਿ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ।
ਥਾਪਿਆ ਨ ਜਾਏ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ।
ਥਾਪਿਆ ਨ ਜਾਹਿ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ।
ਥਾਪਿਆ ਨ ਜਾਏ ਕੀਤਾ ਨ ਹੋਏ, ਆਪੇ ਆਪ ਨਿਰੰਜਨ ਸੋਏ।
ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਇਕ ਦਾਤਾ। ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰਿ ਸੁਖ ਘਰ ਲੈ ਜਾਏ।
ਦੁਖ ਪਰਹਰਿ ਸੁਖ ਘਰ ਲੈ ਜਾਏ।
ਗਾਵੀਐ ਸੁਣੀਐ ਮਨ ਰਖੀਐ ਭਾਉ, ਦੁਖ ਪਰਹਰਿ ਸੁਖ ਘਰ ਲੈ ਜਾਏ।
ਦੁਖ ਪਰਹਰਿ ਸੁਖ ਘਰ ਲੈ ਜਾਏ।
ਗੁਰਮੁਖ ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ।
ਗੁਰਮੁਖ ਰਹਿਆ ਸਮਾਈ।
ਗੁਰਮੁਖ ਨਾਦੰ ਗੁਰਮੁਖ ਵੇਦੰ, ਗੁਰਮੁਖ ਰਹਿਆ ਸਮਾਈ।
ਗੁਰਮੁਖ ਰਹਿਆ ਸਮਾਈ।
ਗੁਰ ਈਸਰ ਗੁਰ ਗੋਰਖ ਬਰਮਾ, ਗੁਰ ਪਾਰਬਤੀ ਮਾਈ।
ਗੁਰ ਪਾਰਬਤੀ ਮਾਈ।
ਗੁਰ ਈਸਰ ਗੁਰ ਗੋਰਖ ਬ੍ਰਹਮਾ, ਗੁਰ ਪਾਰਬਤੀ ਮਾਈ।
ਗੁਰ ਪਾਰਬਤੀ ਮਾਈ।
ਜੇ ਹਉ ਜਾਣਾ ਆਖਾ ਨਾਹੀ, ਕਹਿਣਾ ਕਥਨ ਨ ਜਾਈ।
ਕਹਿਣਾ ਕਥਨ ਨ ਜਾਈ।
ਜੇ ਹਉ ਜਾਣਾ ਆਖਾ ਇਕ ਦਾਤਾ, ਇਕ ਦਾਤਾ, ਸਭਨਾ ਜੀਆਂ ਕਾ ਇਕ ਦਾਤਾ, ਇਕ ਦਾਤਾ। ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ।
ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ।
ਸੋ ਮੈਂ ਵਿਸਰ ਨ ਜਾਈ, ਸੋ ਮੈਂ ਵਿਸਰ ਨ ਜਾਈ। ਸਭਨਾ ਜੀਆਂ ਕਾ ਇਕ ਦਾਤਾ, ਇਕ ਦਾਤਾ, ਇਕ ਦਾਤਾ, ਇਕ ਦਾਤਾ, ਇਕ ਦਾਤਾ, ਇਕ ਦਾਤਾ, ਇਕ ਦਾਤਾ। ਸਭਨਾ ਜੀਆਂ ਕਾ ਇਕ ਦਾਤਾ, ਇਕ ਦਾਤਾ। ਸੋ ਮੈਂ ਬਿਸਦ ਨਾ ਜਾਈ, ਵਿਸਰ ਨ ਜਾਈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਐਸਾ ਦਾਤਾ ਜੋ ਸਭ ਜੀਆਂ ਦਾ ਦਾਤਾ ਹੈ, ਸਭ ਜੀਆਂ ਦਾ ਪਾਲਣਹਾਰ ਹੈ, ਸਭ ਜੀਆਂ ਨੂੰ ਪੈਦਾ ਕਰਨ ਵਾਲਾ ਹੈ। ਅੰਡਜ ਜੇਰਜ ਸੇਤਜ ਉਤਭਜ, ਸਭ ਜੀਆਂ ਦਾ ਉਹ ਮਾਲਕ ਹੈ। ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ ਜਪਜੀ ਸਾਹਿਬ ਜੀ ਦੇ ਪਾਠ ਦੀ ਪੰਜਵੀਂ ਪੌੜੀ ਵਿੱਚ ਸਤਿਗੁਰੂ ਜੀ ਕਿਰਪਾ ਕਰਦੇ ਨੇ ਕਿ ਐਸਾ ਦਾਤਾ ਮੈਨੂੰ ਕਦੇ ਵੀ ਵਿਸਰੇ ਨਾ, ਮੇਰੇ ਮਨ ਤੋਂ ਵਿਸਰੇ ਨਾ। ਹਰ ਵੇਲੇ ਐਸਾ ਦਾਤਾ ਮੇਰੇ ਚਿੱਤ 'ਚ ਵਸਿਆ ਰਹੇ, ਮੇਰੇ ਸਵਾਸਾਂ ਵਿੱਚ ਵਸ ਜਾਏ। ਐਸੇ ਦਾਤੇ ਦੇ ਮੈਂ ਹਰ ਪਲ ਦਰਸ਼ਨ ਕਰਾਂ, ਹਰ ਪਲ ਹਰ ਘੜੀ ਐਸੇ ਦਾਤੇ ਨਾਲ ਜੁੜਿਆ ਰਹਾਂ। ਗੁਰੂ ਨਾਨਕ ਗਰੀਬ ਨਵਾਜ ਬੜੇ ਪਿਆਰ ਨਾਲ ਸਮਝਾਉਂਦੇ ਨੇ ਕਿ ਜਿਨ੍ਹਾਂ ਨੇ ਐਸੇ ਦਾਤੇ ਨੂੰ ਯਾਦ ਕੀਤਾ ਹੈ, ਜਿਨ੍ਹਾਂ ਨੇ ਐਸੇ ਦਾਤੇ ਨੂੰ ਸਿਮਰਿਆ, ਗਾਇਆ, ਸੁਣਿਆ, ਉਹਨਾਂ ਦੇ ਦੁੱਖ ਚਲੇ ਗਏ।
ਦੁੱਖ ਪਰੇ ਹੋ ਗਏ। ਜਿਨ੍ਹਾਂ ਨੇ ਪਿਆਰ ਨਾਲ ਗਾਇਆ, ਉਹਨਾਂ ਦੇ ਦੁੱਖ ਵੀ ਚਲੇ ਗਏ। ਜਿਨ੍ਹਾਂ ਨੇ ਪਿਆਰ ਨਾਲ ਸੁਣਿਆ, ਉਹਨਾਂ ਦੇ ਦੁੱਖ ਵੀ ਚਲੇ ਗਏ। ਗਾਵੀਐ ਸੁਣੀਐ ਮਨ ਰਖੀਏ ਭਾਉ। ਅੰਦਰ ਮਨ ਅੰਦਰ ਉਹਦਾ ਪਿਆਰ ਰੱਖਿਆ, ਉਹਦੇ ਨਾਲ ਪ੍ਰੇਮ ਕੀਤਾ, ਉਹਨੂੰ ਗਾਇਆ, ਉਹਨੂੰ ਸੁਣਿਆ। ਸਤਿਗੁਰੂ ਕਹਿੰਦੇ ਦੁੱਖ ਪਰਹਰ ਸੁਖ ਘਰ ਲੈ ਜਾਏ। ਉਹਨਾਂ ਦੇ ਮਨ ਨੂੰ ਸੁੱਖ ਮਿਲ ਗਿਆ, ਮਨ ਨੂੰ ਸ਼ਾਂਤੀ ਮਿਲ ਗਈ, ਜਿਨ੍ਹਾਂ ਨੇ ਐਸੇ ਦਾਤੇ ਨੂੰ ਗਾਇਆ, ਐਸੇ ਦਾਤੇ ਨੂੰ ਸੁਣਿਆ। ਧੰਨ ਗੁਰੂ ਨਾਨਕ ਸਾਹਿਬ ਬੜੇ ਪਿਆਰ ਨਾਲ ਸਮਝਾਉਂਦੇ ਨੇ, ਗਾਵੀਐ ਸੁਣੀਏ ਮਨ ਰਖੀਏ ਭਾਉ, ਦੁੱਖ ਪਰਹਰ ਪਰਹਰ ਸੁਖ ਘਰ ਲੈ ਜਾਏ। ਉਹਨਾਂ ਦੇ ਘਰਾਂ ਵਿੱਚ ਸੁੱਖ ਆ ਗਿਆ। ਐਸੇ ਗੁਰੂ ਦੇ ਸਿੱਖ ਪਿਆਰੇ, ਜਿਨ੍ਹਾਂ ਨੇ ਐਸੇ ਦਾਤੇ ਨਾਲ ਪਿਆਰ ਕੀਤਾ, ਐਸੇ ਦਾਤੇ ਨੂੰ ਆਪਣਾ ਮਨ ਅਰਪਣ ਕਰ ਦਿੱਤਾ, ਐਸੇ ਦਾਤੇ ਨੂੰ ਭੇਟ ਹੋ ਗਏ, ਉਹਨਾਂ ਨੇ ਸਦਾ ਵਾਸਤੇ ਸੁੱਖ ਪ੍ਰਾਪਤ ਕਰ ਲਿਆ। ਧੰਨ ਗੁਰੂ ਨਾਨਕ ਸਾਹਿਬ ਜੀ ਵੇਖੋ ਜਗਤ ਨੂੰ ਤਾਰਦੇ ਨੇ, ਜਗਤ ਨੂੰ ਤਾਰਦੇ ਨੇ, ਐਸੇ ਦਾਤੇ ਦਾ ਨਾਮ ਜਪਾਉਂਦੇ ਨੇ। ਜਿਹੜਾ ਵੀ ਨਾਮ ਸੁਣਦਾ ਹੈ ਉਹ ਤਰ ਜਾਂਦਾ ਹੈ, ਉਹਦੇ ਮਨ ਨੂੰ ਸ਼ਾਂਤੀ ਆ ਜਾਂਦੀ ਹੈ। ਜਿਹੜਾ ਗੁਰੂ ਨਾਨਕ ਦੇ ਦਰਸ਼ਨ ਕਰਦਾ, ਬੈਠ ਕੇ ਨਾਮ ਸੁਣਦਾ ਹੈ, ਜਦੋਂ ਭਾਈ ਮਰਦਾਨਾ ਜੀ ਕੀਰਤਨ ਕਰਦੇ ਸਨ ਤੇ ਸਾਧ ਸੰਗਤ ਕਿੰਨੇ ਜੀਵਾਂ ਦਾ ਉਧਾਰ ਹੋ ਜਾਂਦਾ ਸੀ। ਜਿੱਥੇ ਗੁਰੂ ਨਾਨਕ ਸਾਹਿਬ ਬੈਠ ਕੇ ਬਾਣੀ ਉਚਰਦੇ ਸਨ, ਭਾਈ ਮਰਦਾਨਾ ਜੀ ਰਬਾਬ ਤੇ ਗਾਉਂਦੇ ਸਨ ਤੇ ਕਿੰਨੀਆਂ ਗੁਪਤ ਰੂਹਾਂ ਦਾ ਉਧਾਰ ਹੋ ਜਾਂਦਾ ਸੀ, ਜੰਗਲ ਦੇ ਜੀਵਾਂ ਦਾ ਉਧਾਰ ਹੋ ਜਾਂਦਾ ਸੀ। ਨਾਮ ਵਿੱਚ ਇੰਨੀ ਸ਼ਕਤੀ ਹੈ ਸਾਧ ਸੰਗਤ, ਜਿਹੜਾ ਵੀ ਨਾਮ ਪਿਆਰ ਨਾਲ ਗਾਉਂਦਾ ਹੈ, ਜਪਦਾ ਹੈ, ਉਹਦਾ ਉਧਾਰ ਹੋ ਜਾਂਦਾ ਹੈ। ਇਹ ਜੰਗਲ ਬੀਆਬਾਨ ਸਤਿਗੁਰੂ ਨਾਨਕ ਬੈਠੇ ਨੇ, ਮਰਦਾਨਾ ਕੀਰਤਨ ਕਰ ਰਿਹਾ ਹੈ ਤੇ ਸਾਧ ਸੰਗਤ ਵੇਖੋ, ਜੰਗਲ ਦਾ ਜੀਵ ਜਦੋਂ ਕੀਰਤਨ ਦੀ ਧੁਨੀ ਸਾਧ ਰਬਾਬ ਵੱਜਦੀ ਸੀ ਤੇ ਜੰਗਲ ਦੇ ਜੀਵ ਉਸ ਧੁਨੀ ਵੱਲ ਖਿੱਚੇ ਹੁੰਦੇ ਸਨ। ਇਹ ਜੰਗਲ ਚੋਂ ਕਾਲਾ ਫਨੀਅਰ ਸੱਪ ਨਿਕਲਿਆ, ਉਹ ਵੀ ਉਸ ਵੱਲ ਖਿੱਚਿਆ ਗਿਆ। ਰਬਾਬ ਦੀ ਧੁਨੀ ਤੇ ਖਿੱਚਿਆ ਆ ਰਿਹਾ ਹੈ, ਫੰਕਾਰੇ ਮਾਰਦਾ ਆ ਰਿਹਾ ਹੈ। ਐਸੀ ਧੁਨੀ ਕਿਹੜੀ ਸ਼ਕਤੀ ਪਾਵਰ ਜਿਹੜੀ ਮੈਨੂੰ ਖਿੱਚ ਕੇ ਲਈ ਜਾ ਰਹੀ ਹੈ। ਸਾਧ ਸੰਗਤ, ਜਦੋਂ ਮਰਦਾਨਾ ਕੀਰਤਨ ਕਰ ਰਿਹਾ ਹੈ, ਗੁਰੂ ਨਾਨਕ ਸਾਹਿਬ ਬਾਣੀ ਉਚਰ ਰਹੇ ਨੇ ਤੇ ਸੱਪ ਜਦੋਂ ਸਾਧ ਖਿੱਚਿਆ ਚਲਿਆ ਆਇਆ ਤੇ ਮਰਦਾਨਾ ਕਹਿਣ ਲੱਗਾ, ਬਾਬਾ ਜੀ ਬੜਾ ਤਕੜਾ ਸੱਪ ਫਨੀਅਰ ਕਾਲਾ ਨਾਗ ਆ ਗਿਆ। ਧੰਨ ਗੁਰੂ ਨਾਨਕ ਕਹਿੰਦੇ, ਮਰਦਾਨਿਆ ਡਰ ਨਾ, ਕੀਰਤਨ ਕਰ, ਇਹ ਆਪਣਾ ਉਧਾਰ ਕਰਾਉਣ ਆਇਆ। ਤੇ ਸਾਧ ਸੰਗਤ ਉਹ ਸਾਹਮਣੇ ਆ ਕੇ ਖੜ ਗਿਆ। ਜਦੋਂ ਰਬਾਬ ਵੱਜਦੀ ਰਹੀ, ਉਹ ਸਾਧ ਸੰਗਤ ਝੂਮਦਾ ਰਿਹਾ। ਬਾਬਾ ਜੀ ਬਾਣੀ ਪੜ੍ਹੀ ਗਏ, ਐਸੇ ਸ਼ਬਦ ਉਚਾਰਨ ਕੀਤੇ, ਸਾਧ ਸੰਗਤ ਉਹ ਸੱਪ ਮੁਕਤ ਹੋ ਗਿਆ, ਸਰੀਰ ਤੇ ਆ ਗਿਆ ਬਾਬਾ ਜੀ ਦੀ ਬਾਣੀ ਸੁਣ ਕੇ। ਐਸੇ ਕਈ ਜੀਵਾਂ ਦਾ ਉਧਾਰ ਕੀਤਾ ਧੰਨ ਗੁਰੂ ਨਾਨਕ ਸਾਹਿਬ ਜੀ ਨੇ। ਜਿਹੜੇ ਵੀ ਗੁਰੂ ਨਾਨਕ ਸਾਹਿਬ ਜੀ ਦੇ ਕੋਲ ਆ ਗਏ, ਗੁਰਬਾਣੀ ਦੇ ਸ਼ਬਦ ਸੁਣੇ, ਉਹ ਤਰ ਗਏ, ਸੰਸਾਰ ਭਵਜਲ ਤੋਂ ਤਰ ਗਏ, ਉਹਨਾਂ ਦੇ ਦੁੱਖ ਚਲੇ ਗਏ। ਉਹ ਸੱਪ ਦਾ ਦੁੱਖ ਚਲਿਆ ਗਿਆ ਜਿਹੜਾ ਜ਼ਹਿਰ ਦੇ ਵਿੱਚ ਕਲਪਦਾ ਸੀ 24 ਘੰਟੇ, ਉਹ ਦੁੱਖ ਚਲਿਆ ਗਿਆ ਜਦੋਂ ਬਾਬੇ ਦੀ ਬਾਣੀ ਸੁਣੀ। ਤੇ ਮੇਰੇ ਬਾਬਾ ਜੀ ਨੇ ਉਚਾਰਨ ਕੀਤਾ, ਦੇਖ ਮਰਦਾਨਿਆ, ਇਹ ਬਾਣੀ ਵਿੱਚ ਇੰਨੀ ਸ਼ਕਤੀ ਹੈ, ਇਹ ਬਾਣੀ ਦਰਗਾਹ ਤੋਂ ਆਈ, ਨਾਮ ਦਾ ਸਰੂਪ ਹੈ। ਜਿਹੜਾ ਇਸ ਬਾਣੀ ਨੂੰ ਗਾਵੇਗਾ ਉਹਦੇ ਵੀ ਦੁੱਖ ਚਲੇ ਜਾਣਗੇ, ਜਿਹੜਾ ਸੁਣੇਗਾ ਉਹਦੇ ਵੀ ਦੁੱਖ ਚਲੇ ਜਾਣਗੇ। ਗਾਵੀਐ ਸੁਣੀਐ ਮਨ ਰਖੀਏ ਭਾਉ, ਦੁੱਖ ਪਰਹਰ ਪਰਹਰ ਸੁਖ ਘਰ ਲੈ ਜਾਏ। ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ, ਗੁਰ ਈਸ਼ਰ ਗੁਰ ਗੋਰਖ ਬ੍ਰਹਮ ਗੁਰ ਪਾਰਵਤੀ ਮਾਈ। ਉਹਦੀ ਇਹ ਅਵਸਥਾ ਬਣ ਜਾਂਦੀ ਹੈ, ਉਹਨੂੰ ਗਿਆਨ ਹੋ ਜਾਂਦਾ ਹੈ। ਉਹ ਕੀ ਕਹਿੰਦਾ ਹੈ, ਮੇਰਾ ਗੁਰੂ ਹੀ ਮੇਰਾ ਸਭ ਕੁਝ ਹੈ।
ਮੇਰਾ ਗੁਰੂ ਹੀ ਸਭ ਕੁਝ ਹੈ। ਈਸਰ, ਮੇਰਾ ਗੁਰੂ ਹੀ ਈਸਰ ਹੈ, ਮੇਰਾ ਗੁਰੂ ਹੀ ਗੋਰਖ ਹੈ, ਮੇਰਾ ਗੁਰੂ ਹੀ ਬ੍ਰਹਮਾ ਹੈ। ਇਹਨਾਂ ਨੂੰ ਸ਼ਕਤੀਆਂ ਦੇਣ ਵਾਲਾ ਤੇ ਮੇਰਾ ਗੁਰੂ ਹੀ ਤਾਂ ਹੈ। ਐਸਾ ਗੁਰੂ ਜਿਹੜਾ ਆਦਿ ਤੋਂ ਹਮਾਰੇ, ਆਦਿ ਅੰਤ ਏਕੇ ਅਵਤਾਰਾ, ਸੋਈ ਗੁਰੂ ਸਮਝਿਓ ਹਮਾਰਾ। ਐਸੇ ਗੁਰੂ ਨੂੰ ਨਮਸਕਾਰ ਕਰਿਆ ਕਰੋ। ਐਸੇ ਗੁਰੂ ਨੂੰ ਜਿਹੜਾ ਨਮਸਕਾਰ ਕਰਦਾ ਹੈ, ਸਤਿਗੁਰੂ ਜੀ ਕਹਿੰਦੇ ਉਹਦਾ ਉਧਾਰ ਹੋ ਜਾਂਦਾ ਹੈ। ਨਮਸਕਾਰ ਤਿਸ ਹੀ ਕੋ ਹਮਾਰੀ, ਸਗਲ ਪਰਜਾ ਜਿਨ ਆਪ ਸਵਾਰੀ। ਐਸੇ ਗੁਰੂ ਨੂੰ ਹਰ ਵੇਲੇ ਅੰਗ ਸੰਗ ਜਾਣਿਆ ਕਰੋ, ਐਸੇ ਗੁਰੂ ਨੂੰ ਹਰ ਵੇਲੇ ਆਪਣੇ ਨਾਲ ਜਾਣਿਆ ਕਰੋ, ਆਪਣੇ ਮਨ ਨੂੰ ਐਸੇ ਗੁਰੂ ਦੇ ਨਾਲ ਰੱਖਿਆ ਕਰੋ। ਆਪਾਂ ਆਨੰਦ ਸਾਹਿਬ ਦੀ ਬਾਣੀ 'ਚ ਪੜ੍ਹਦੇ ਹਾਂ, ਸਦਾ ਰਹੋ ਹਰਿ ਨਾਲੇ। ਐ ਮੇਰੇ ਮਨ, ਸਦਾ ਉਹਦੇ ਨਾਲ ਰਹਿ। ਕਿਵੇਂ ਨਾਲ ਰਹੇ? ਹਰ ਵੇਲੇ ਆਪਣੇ ਗੁਰੂ ਦਾ ਦਰਸ਼ਨ ਹੀ ਕਰ। ਇਹ ਰਸਨਾ ਦਾ ਬੋਲ ਬੋਲਦਾ ਹੈ, ਵੇਖ ਇਹ ਕੌਣ ਬੋਲ ਬੁਲਾ ਰਿਹਾ ਹੈ? ਉਹ ਗੁਰੂ ਹੀ ਹੈ ਜਿਹੜਾ ਮੇਰੀ ਰਸਨਾ ਦੇ ਬੋਲ ਮੈਨੂੰ ਬਖਸ਼ਿਸ਼ ਕਰ ਰਿਹਾ ਹੈ। ਉਹ ਗੁਰੂ ਹੀ ਤਾਂ ਹੈ ਜਿਹੜਾ ਮੇਰੀ ਦਿਲ ਦੀ ਧੜਕਣ ਧੜਕਾ ਰਿਹਾ ਹੈ। ਉਹ ਗੁਰੂ ਹੀ ਤਾਂ ਹੈ ਜਿਹੜਾ ਮੇਰੇ ਖਾਧੇ ਹੋਏ ਪਦਾਰਥ ਦਾ ਬਲੱਡ ਬਣਾ ਕੇ, ਖੂਨ ਬਣਾ ਕੇ ਮੈਨੂੰ ਦੇ ਕੇ ਜਿੰਦਾ ਰੱਖ ਰਿਹਾ ਹੈ। ਹਰ ਵੇਲੇ ਗੁਰੂ ਦੇ ਨਾਲ ਰਹਿਣ ਦਾ ਯਤਨ ਕਰ। ਇਹ ਜੇ ਕੰਨਾਂ ਨਾਲ ਮੈਂ ਸੁਣ ਰਿਹਾ, ਇਹ ਮੇਰਾ ਗੁਰੂ ਹੀ ਤਾਂ ਹੈ ਨਾਲ ਮੇਰੇ, ਜਿਹੜਾ ਮੈਨੂੰ ਸਰੋਤ ਦੀ ਸ਼ਕਤੀ ਦੇ ਕੇ ਮੈਨੂੰ ਸੁਣਨ ਸ਼ਕਤੀ ਦੇ ਰਿਹਾ ਹੈ। ਮੇਰੇ ਨੇਤਰਾਂ ਵਿੱਚ ਮੇਰਾ ਗੁਰੂ ਹੀ ਹੈ ਜਿਹੜਾ ਜੋਤ ਦੇ ਕੇ ਮੈਨੂੰ ਸੰਸਾਰ ਦਿਖਾ ਰਿਹਾ ਹੈ। ਹਰ ਇੱਕ ਜਿਹੜਾ ਤੇਰੇ ਦਿਮਾਗ 'ਚ ਫੁਰਨਾ ਬਣਦਾ ਹੈ, ਉਹ ਗੁਰੂ ਦੀ ਕਿਰਪਾ ਨਾਲ ਹੀ ਬਣਦਾ ਹੈ। ਜੇ ਤੇਰੀ ਸੋਚ ਚੱਲ ਰਹੀ ਹੈ, ਤੇਰੀ ਸਾਧ ਸੰਗਤ ਸੁਰਤ ਕੰਮ ਕਰ ਰਹੀ ਹੈ, ਤੇ ਸਮਝ ਗੁਰੂ ਤੇਰੇ ਨਾਲ ਹੈ। ਜਿੱਦਣ ਗੁਰੂ ਤੇਰੇ ਤੋਂ ਪਰੇ ਹੋ ਗਿਆ, ਉਦਣ ਤੇਰੀ ਸੁਰਤ ਖਰਾਬ ਹੋ ਜਾਣੀ ਹੈ। ਉਦਣ ਤੈਨੂੰ ਪਤਾ ਹੀ ਕੁਛ ਨਹੀਂ ਲੱਗਣਾ, ਤੂੰ ਬਾਵਰਾ ਹੋ ਜਾਏਗਾ, ਕਮਲਾ ਹੋ ਜਾਏਗਾ। ਆਓ, ਹਰ ਵੇਲੇ ਉਹ ਗੁਰੂ ਇੱਕ ਸ਼ਕਤੀ ਐਸੀ, ਜੋਤ ਐਸਾ ਪ੍ਰਕਾਸ਼, ਜਿਹੜਾ ਹਰ ਵੇਲੇ ਤੇਰੇ ਨਾਲ ਰਹਿ ਰਿਹਾ ਹੈ। ਤੂੰ ਉਹਨੂੰ ਪਛਾਣਨ ਦੀ ਕੋਸ਼ਿਸ਼ ਕਰ, ਉਹਨੂੰ ਜਾਣਨ ਦੀ ਕੋਸ਼ਿਸ਼ ਕਰ, ਉਹਨੂੰ ਅਨੁਭਵ ਕਰਨ ਦੀ ਕੋਸ਼ਿਸ਼ ਕਰ, ਉਹਦੇ ਪ੍ਰੇਮ ਨੂੰ ਮਾਣਨ ਦੀ ਕੋਸ਼ਿਸ਼ ਕਰ, ਉਹਦੇ ਨਾਲ ਪ੍ਰੇਮ ਕਰ। ਉਹ ਫਿਰ ਤੈਨੂੰ ਦਿਸੇਗਾ ਵੀ, ਤੇਰੇ ਨਾਲ ਗੱਲਾਂ ਵੀ ਕਰੇਗਾ।
ਗੁਰੂ ਸਾਹਿਬ ਕਹਿ ਰਹੇ, ਗੁਰੂ ਕੀ ਸੱਚ ਬਾਤ ਝੂਠ ਥੋੜ੍ਹਾ ਕਹਿ ਰਹੇ, ਉਹ ਤਾਂ ਸਦਾ ਤੇਰੇ ਨਾਲ ਹੈ। ਆਓ ਐਸੇ ਗੁਰੂ ਨੂੰ ਪਛਾਣੀਏ ਜਿਹੜਾ ਗੁਰੂ ਜੰਮਦਾ ਨਹੀਂ, ਮਰਦਾ ਨਹੀਂ, ਆਉਂਦਾ ਨਹੀਂ, ਜਾਂਦਾ ਨਹੀਂ। ਸਤਿਗੁਰੂ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਉਹ ਅਬਿਨਾਸੀ ਪੁਰਖ ਹੈ, ਸਭ ਮੇਰੇ ਸਮਾਏ, ਇਉਂ ਤੇਰੇ ਨਾਲ ਰਹਿ ਰਿਹਾ। ਸਾਧ ਸੰਗਤ, ਆਓ ਐਸੇ ਗੁਰੂ ਦੀ ਪਛਾਣ ਕਰੀਏ। ਜਦੋਂ ਆਪਾਂ ਉਹਦਾ ਨਾਮ ਜਪਾਂਗੇ, ਸਾਧ ਸੰਗਤ, ਜਦੋਂ ਉਹਦੇ ਸ਼ਬਦ ਨਾਲ ਜੁੜਾਂਗੇ, ਫਿਰ ਉਹਦੀ ਪਛਾਣ ਆਵੇਗੀ। ਜਦੋਂ ਉਹਦੇ ਨਾਲ ਪਿਆਰ ਕਰਾਂਗੇ, ਉਹਦੇ ਗੁਣ ਧਾਰਨ ਕਰਾਂਗੇ, ਉਹਦੀ ਸਮਝ ਆਵੇਗੀ, ਸਾਡੀ ਸੁਰਤ 'ਚ ਉਹ ਵਸੇਗਾ। ਸਾਧ ਸੰਗਤ, ਫਿਰ ਸਾਨੂੰ ਗਿਆਨ ਹੋ ਜਾਏਗਾ। ਆਓ ਮੇਰੇ ਪਿਆਰੇ ਸਤਿਗੁਰੂ ਕਿਰਪਾ ਕਰਦੇ। ਅੱਜ ਪੋਹ ਦਾ ਮਹੀਨਾ ਹੈ, ਪੋਹ ਦੇ ਮਹੀਨੇ ਦੀ ਠੰਡ ਸਾਧ ਸੰਗਤ ਕਿੰਨੀ ਤਕੜੀ ਤੇ ਇਹ ਕਿੰਨੀ ਸਾਧ ਸੰਗਤ ਭਿਆਨਕ ਠੰਡ ਹੁੰਦੀ ਹੈ ਪੋਹ ਦੇ ਮਹੀਨੇ ਦੀ। ਬੱਚੇ ਵਾਸਤੇ, ਬਜ਼ੁਰਗ ਵਾਸਤੇ ਇਹ ਬੜੀ ਘਾਤਕ ਹੁੰਦੀ ਹੈ। ਜਿਹਨੂੰ ਲੱਗ ਜੇ ਠੰਡ, ਉਹਦਾ ਕੀ ਹਾਲ ਹੋ ਜਾਂਦਾ। ਪਰ ਸੱਚੇ ਪਾਤਸ਼ਾਹ ਬਖਸ਼ਿਸ਼ ਕਰਦੇ ਨੇ, ਜਿਹੜੇ ਪੋਹ ਦੇ ਮਹੀਨੇ ਵਿੱਚ ਵੀ ਉਸ ਪਿਆਰੇ ਦਾ ਸਾਥ ਨਹੀਂ ਛੱਡਦੇ, ਉਸ ਪਿਆਰੇ ਦੇ ਨਾਲ ਰਹਿੰਦੇ ਨੇ। ਜਿਹੜੇ ਨਾਮ ਜਪਦੇ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਡਰਦੇ ਨਹੀਂ ਕਿ ਕਿਤੇ ਸਾਨੂੰ ਠੰਡ ਨਾ ਲੱਗ। ਜਿਹੜਾ ਮਨਮੁਖ ਬੰਦਾ ਉਹ ਤਾਂ ਡਰ ਜਾਂਦਾ ਹੈ, ਲੈ ਇੰਨੀ ਠੰਡ ਮੈਂ ਨਹਾਵਾਂ, ਮੈਂ ਨਹਾਵਾਂ। ਜਿਹੜਾ ਡਰ ਗਿਆ ਸੋ ਮਰ ਗਿਆ। ਸਤਿਗੁਰੂ ਜੀ ਕਹਿੰਦੇ ਜਿਹੜਾ ਸਿੱਖ ਦਾ ਭਰੋਸਾ ਹੈ ਵੀ ਮੇਰਾ ਗੁਰੂ ਤਾਂ ਪਾਣੀ ਵਿੱਚ ਵੀ ਹੈ। ਪਾਣੀ ਨੂੰ ਕਿਹਨੇ ਪੈਦਾ ਕੀਤਾ? ਪਵਨ ਗੁਰੂ ਪਾਣੀ ਸ਼ਕਤੀ ਕਿਹੜੀ ਹੈ? ਪਾਣੀ ਵਿੱਚ ਵੀ ਤਾਂ ਮੇਰਾ ਗੁਰੂ ਹੀ ਬੈਠਾ, ਜਲੇ ਹੈ, ਥਲੇ ਹੈ, ਉਰੇ ਹੈ, ਪਰੇ ਹੈ। ਪਾਣੀ ਵਿੱਚ ਠੰਡਕ ਦੇਣ ਵਾਲਾ ਵੀ ਤਾਂ ਮੇਰਾ ਗੁਰੂ ਹੀ ਤਾਂ ਹੈ। ਜਦੋਂ ਪਾਣੀ ਤੂੰ ਆਪਣੇ ਪਿੰਡੇ ਤੇ ਪਾਏਗਾ, ਗੁਰੂ ਨੂੰ ਕਿਉਂ ਜਾਣੀ, ਗੁਰੂ ਦਾ ਸਪਰਸ਼ ਜਾਣੀ, ਇਹ ਮੇਰੇ ਪਿੰਡੇ ਨੂੰ ਮੈਨੂੰ ਸਾਵਧਾਨ ਕਰਨ ਵਾਲਾ, ਇਸ਼ਨਾਨ ਕਰਕੇ ਮੈਨੂੰ ਚੁਸਕੀ ਫੁਰਤੀ ਦਵਾਉਣ ਵਾਲਾ ਮੇਰਾ ਗੁਰੂ ਹੀ ਤੇ ਜਿਹੜਾ ਪਾਣੀ ਰੂਪ ਵਿੱਚ ਮੈਨੂੰ ਮਿਲਿਆ। ਹਰ ਨਾਉ ਮਨ ਵਿਦਿਆ ਚਰਨਾਰਬਿੰਦ ਦਰਸ਼ਨ ਲਗੜਾ ਸਾਉ। ਜਿਹਦੇ ਅੰਦਰ ਦਰਸ਼ਨਾਂ ਦੀ ਪਿਆਸ ਹੈ, ਉਹ ਤਾਂ ਡਰਦੇ ਨਹੀਂ, ਮਰਨ ਤੋਂ ਪਰਵਾਹ ਨਹੀਂ ਕਰਦੇ। ਪਰ ਜਿਹੜੇ ਮਰਨ ਤੋਂ ਪਰਵਾਹ ਨਹੀਂ ਕਰਦੇ, ਫਿਰ ਉਹ ਉਹਨਾਂ ਨੂੰ ਮਰਨ ਹੀ ਨਹੀਂ ਦਿੰਦਾ। ਸਾਧ ਸੰਗਤ, ਮੌਤ ਤਾਂ ਉਸ ਦੀ ਹੁੰਦੀ ਜਿਹੜਾ ਭੁੱਲ ਗਿਆ, ਜਿਹੜਾ ਯਾਦ ਰੱਖਦਾ ਉਹਦੀ ਮੌਤ ਥੋੜ੍ਹੀ ਹੁੰਦੀ ਹੈ।
ਗੁਰੂ ਜੀ ਦੇ ਛੋਟੇ ਸਾਹਿਬਜ਼ਾਦੇ, ਸਾਧ ਸੰਗਤ, ਸੂਬੇ ਦੀ ਕਚਹਿਰੀ ਸਵਾਲ ਜਵਾਬ ਹੁੰਦੇ ਨੇ। ਸੂਬਾ ਸਵਾਲ ਜਵਾਬ ਕਰਦਾ ਹੈ, ਕੀ ਕਹਿੰਦਾ? ਆਖਰ ਤੇ ਕਹਿੰਦਾ, ਨੀਹਾਂ 'ਚ ਚਿਣ ਕੇ ਤੁਹਾਨੂੰ ਨੀਹਾਂ ਵਿੱਚ ਚਿਣ ਦਿੱਤਾ ਜਾਣਾ। ਤੇ ਦਾਦੀ ਮਾਂ ਨੂੰ ਆ ਕੇ ਕਹਿੰਦੇ, ਮਾਂ, ਸਾਨੂੰ ਫਤਵਾ ਲੱਗਿਆ ਨੀਹਾਂ 'ਚ ਚਿਣ ਦਿੱਤਾ ਜਾਣਾ। ਤੇ ਕੀ ਕਹਿੰਦੇ? ਮਾਤਾ ਕਹਿੰਦੇ, ਅੱਛਾ, ਨੀਹਾਂ 'ਚ ਚਿਣ ਦਿੱਤਾ ਜਾਣਾ। ਕਹਿੰਦੇ, ਹਾਂ ਦਾਦੀ ਮਾਂ, ਮਾਰ ਥੋੜ੍ਹੋ ਦੇਣਗੇ, ਨੀਹਾਂ 'ਚ ਚਿਣਨਗੇ। ਹੈ ਨਾ ਕਮਾਲ ਦਾ ਵਚਨ? ਕਹਿੰਦੇ ਨੀਹਾਂ 'ਚ ਹੀ ਚਿਣਨਗੇ, ਮਾਰ ਥੋੜ੍ਹੋ ਦੇਣਗੇ, ਅਸੀਂ ਮਰ ਥੋੜ੍ਹੋ ਜਾਵਾਂਗੇ। ਸਾਧ ਸੰਗਤ ਨਾ ਮਰਨ ਦਾ ਭੈ ਹੀ ਚੱਕਿਆ ਜਾਂਦਾ ਹੈ। ਜਿਹੜੇ ਗੁਰੂ ਨਾਲ ਪਿਆਰ ਕਰਦੇ ਨੇ, ਜਿਹੜੇ ਧਰਮ ਨਾਲ ਪਿਆਰ ਕਰਦੇ ਨੇ, ਜਿਹੜੇ ਪਰਉਪਕਾਰੀ ਜੀਵਨ ਜਿਉਂਦੇ ਨੇ, ਸਾਧ ਸੰਗਤ ਉਹ ਤਾਂ ਹਰ ਵੇਲੇ ਜਿਉਂਦੇ ਹੈ, ਉਹ ਨਹੀਂ ਮਰਦੇ। ਸੂਬਾ ਮਰ ਗਿਆ, ਕਸ਼ਟ ਦੇਣ ਵਾਲਾ ਮੌਲਵੀ ਮਰ ਗਿਆ, ਕਾਜੀ ਮਰ ਗਿਆ, ਅੱਜ ਉਹਨਾਂ ਨੂੰ ਫਿਟਕਾਰਾਂ ਪੈਂਦੀਆਂ ਹੈ, ਉਹਨਾਂ ਦਾ ਕੋਈ ਨਿਸ਼ਾਨ ਹੈ? ਤੇ ਬਾਬਾ ਫਤਿਹ ਸਿੰਘ ਦੇ ਝੰਡੇ ਝੂਲ ਰਹੇ ਨੇ, ਰਹਿੰਦੀ ਦੁਨੀਆ ਤੱਕ ਝੂਲਦੇ ਰਹਿਣਗੇ। ਹੈ ਨਾ ਹਾਜ਼ਰ ਨਾਜ਼ਰ? ਸਾਧ ਸੰਗਤ, ਜਿਹਨੇ ਸੱਚ ਨੂੰ ਪਛਾਣ ਲਿਆ, ਸੱਚ ਨਾਲ ਜੁੜ ਗਿਆ, ਸੱਚ ਨੂੰ ਮੰਨ ਲਿਆ, ਸੱਚ ਨਾਲ ਪਿਆਰ ਕੀਤਾ, ਸਾਧ ਸੰਗਤ, ਉਹਦਾ ਪਿਆਰ ਦੁਨੀਆ ਵਿੱਚ ਰਹੇਗਾ, ਦੁਨੀਆ ਉਹਨੂੰ ਪਿਆਰ ਕਰੇਗੀ ਜਿਹਨੇ ਸੱਚ ਨੂੰ ਪਿਆਰ ਕੀਤਾ। ਜਿਹੜਾ ਸੱਚ ਤੋਂ ਕੁਰਬਾਨ ਹੋ ਗਿਆ, ਦੁਨੀਆ ਉਹਦੇ ਤੋਂ ਕੁਰਬਾਨ ਹੋ ਜਾਏਗੀ। ਆਓ ਉਹਨੂੰ ਪਛਾਣੀਏ, ਉਹ ਪਿੱਛੇ ਵੀ ਸੀ, ਉਹ ਹੁਣ ਵੀ ਹੈ, ਉਹ ਅੱਗੇ ਵੀ ਹੋਏਗਾ। ਕਿਤੇ ਸਾਧ ਸੰਗਤ ਗੁਰੂ ਨਾਨਕ ਦੇ ਰੂਪ ਵਿੱਚ ਆਊਗਾ, ਕਿਤੇ ਗੁਰੂ ਤੇਗ ਬਹਾਦਰ ਦੇ ਰੂਪ ਵਿੱਚ ਆਉਂਦਾ, ਕਿਤੇ ਮਾਤਾ ਗੁਜਰ ਕੌਰ ਦੇ ਰੂਪ ਵਿੱਚ ਪ੍ਰਗਟ ਹੁੰਦਾ, ਕਿਤੇ ਸਾਹਿਬਜ਼ਾਦਿਆਂ ਦੇ ਰੂਪ ਵਿੱਚ ਪ੍ਰਗਟ ਹੁੰਦਾ, ਕਿਤੇ ਕਲਗੀਆਂ ਵਾਲਾ ਬਣ ਕੇ ਆਪ ਖੁਦ ਆਉਂਦਾ, ਅਨੋਖੇ ਅਨੋਖੇ ਚੋਜ ਕਰਕੇ ਜਿਉਣਾ ਸਿਖਾ ਜਾਂਦਾ, ਮਰਨਾ ਸਿਖਾ ਜਾਂਦਾ। ਸਾਧ ਸੰਗਤ ਐਸੇ ਰੂਪ ਧਾਰਨ ਕਰਕੇ ਆਉਂਦਾ। ਸਾਧ ਸੰਗਤ, ਤੇ ਸੱਚੇ ਪਾਤਸ਼ਾਹ ਇਸ ਜਗਤ ਦੇ ਸਿੱਖਾਂ ਨੂੰ, ਪਿਆਰਿਆਂ ਨੂੰ ਉਹ ਜਿਉਣਾ ਸਿਖਾ ਜਾਂਦਾ। ਅਨੇਕਾਂ ਰੂਪਾਂ 'ਚ ਦਰਸ਼ਨ ਦੇ ਕੇ ਨਵਾਜ਼ ਜਾਂਦਾ, ਕਿਤੇ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਫਿਰ ਇੱਕ ਸਰੂਪ ਹੋ ਕੇ ਸਾਰੀ ਦੁਨੀਆ ਦੇ ਸੀਨੇ ਠੰਡ ਪਾ ਜਾਂਦਾ। ਆਓ ਉਸ ਨੂੰ ਪਛਾਣੀਏ, ਉਹ ਪਿੱਛੇ ਵੀ ਸੀ, ਉਹ ਹੁਣ ਵੀ ਹੈ, ਅੱਗੇ ਵੀ ਹੋਵੇਗਾ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਓ ਪੋਹ ਦਾ ਮਹੀਨਾ ਚੜ੍ਹਿਆ, ਕਿਤੇ ਡਰਿਓ ਨਾ, ਠੰਡ ਲੱਗ ਜੇਗੀ। ਅੰਮ੍ਰਿਤ ਵੇਲੇ ਉੱਠਿਓ, ਨਿਤਨੇਮ ਕਰਿਓ, ਸਾਧ ਸੰਗਤ ਇਸ਼ਨਾਨ ਪਾਣੀ ਕਰਕੇ ਨਿਤਨੇਮ ਕਰਿਆ ਕਰੋ, ਬਾਣੀ ਪੜ੍ਹਿਆ ਕਰੋ, ਇੱਕ ਸੁਰਤ ਇਕਾਗਰ ਹੁੰਦੀ ਹੈ। ਜੇ ਇਸ਼ਨਾਨ ਪਾਣੀ ਕਰਕੇ ਪਾਠ ਕਰੋਗੇ ਨਾ, ਤੇ ਤੁਹਾਡੇ ਮਨ ਦੀਆਂ ਵਿਚਾਰਾਂ ਰੁਕ ਜਾਂਦੀਆਂ। ਦਾਸ ਦਾ ਪ੍ਰੈਕਟੀਕਲ ਹੈ, ਗੁਰੂ ਸਾਹਿਬ ਦੀ ਮਿਹਰ ਦਾ ਸਦਕਾ।
ਜੇ ਬਿਨਾਂ ਇਸ਼ਨਾਨ ਕੀਤੇ ਤੋਂ ਪਾਠ ਕਰੀਏ ਨਾ, ਮਨ ਨਹੀਂ ਜੁੜਦਾ, ਇਕਾਗਰਤਾ ਨਹੀਂ ਬਣਦੀ। ਕੇਸਾਂ 'ਚ ਪਾਣੀ ਪਾਇਆ ਹੋਵੇ ਖੁੱਲ੍ਹਾ ਡੁੱਲ੍ਹਾ, ਮਾੜਾ ਮੋਟਾ ਨਹੀਂ, ਚੰਗੀ ਤਰ੍ਹਾਂ ਕੇਸਾਂ 'ਚ ਪਾਣੀ ਪਾਓ ਤੇ ਇਸ਼ਨਾਨ ਪੂਰੇ ਵਧੀਆ ਕਰਕੇ ਚੌਂਕੜਾ ਮਾਰ ਕੇ ਬੈਠੋ, ਮਨ ਦੇ ਵਿਚਾਰ ਲੁਕ ਜਾਂਦੇ ਨੇ, ਇਕਾਗਰਤਾ ਬਣ ਜਾਂਦੀ। ਉਹ ਪਿਆਰਾ ਫਿਰ ਪ੍ਰੇਮ ਕਰਦਾ ਵੀ ਮੇਰੀ ਖਾਤਰ ਬੈਠਾ, ਇਹ ਡਰਿਆ ਨਹੀਂ, ਠੰਡ ਤੋਂ ਨਹੀਂ ਡਰਿਆ, ਇਹ ਡਰਿਆ ਨਹੀਂ। ਤੇ ਫਿਰ ਸਾਧ ਸੰਗਤ ਉਹ ਫਿਰ ਕਿਰਪਾ ਕਰਦਾ ਹੈ। ਸਾਧ ਸੰਗਤ ਦੇ ਜਪਜੀ ਸਾਹਿਬ ਦੇ ਪਾਠ ਵਿੱਚ ਰਸ ਰੂਪ ਆ ਕੇ ਮਿਲਦਾ ਹੈ, ਕਿਤੇ ਸਾਧ ਸੰਗਤ ਜਾਪ ਸਾਹਿਬ ਦੇ ਪਾਠ ਵਿੱਚ ਆ ਕੇ ਉਹ ਸੋਹਣਾ ਦਰਸ਼ਨ ਦੀਦਾਰ ਦਿੰਦਾ ਹੈ। ਸਾਧ ਸੰਗਤ ਕਿਤੇ ਚੌਪਈ ਸਾਹਿਬ ਦੇ ਪਾਠ ਵਿੱਚ ਆ ਕੇ ਰੱਖਿਆ ਕਵਚ ਬਣ ਜਾਂਦਾ, ਕਿਤੇ ਸਵਈਆ ਦੇ ਰੂਪ ਵਿੱਚ ਆ ਕੇ ਪਖੰਡ ਦਾ ਨਾਸ ਕਰ ਦਿੰਦਾ, ਤੇ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਆ ਕੇ ਹਰ ਪਲ, ਹਰ ਘੜੀ, ਹਰ ਸਵਾਸ ਆਨੰਦ ਵਿੱਚ ਕਰ ਦਿੰਦਾ। ਉਹ ਐਸਾ ਹੈ, ਪਛਾਣੋ ਉਹਨੂੰ, ਉਹ ਆਪਣੇ ਨਾਲ ਹੀ ਹੈ, ਉਹ ਦੂਰ ਨਹੀਂ ਹੈ। ਸਾਧ ਸੰਗਤ ਸਦਾ ਨਾਲ ਹੈ। ਆਓ ਪਛਾਣਿਆ ਜਾਏਗਾ ਪ੍ਰੇਮ ਕਰਕੇ ਉਹਨੂੰ ਅਰਪਿਤ ਹੋ ਕੇ। ਆਓ ਪੋਹ ਦਾ ਮਹੀਨਾ ਮਹੀਨਾ ਜਾਣਦਿਆ ਜੀ, ਸਾਰਾ ਮਹੀਨਾ ਸਿਮਰਨ ਕਰਿਓ, ਪਾਠ ਕਰਿਓ, ਬਾਣੀ ਪੜ੍ਹਿਓ, ਇਹ ਜੀਵਨ ਉਹਦੇ ਲੇਖੇ ਚਲਾਓ। ਆਓ ਹੁਣ ਭਾਈ ਸਾਹਿਬ ਪਾਸੋਂ ਆਪਾਂ ਕੀਰਤਨ ਸਰਵਣ ਕਰਨਾ ਹੈ। ਸਾਰਿਆਂ ਨੇ ਇਸੇ ਤਰ੍ਹਾਂ ਇਕਾਗਰਤਾ ਬਣਾਉਣੀ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣਨਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਿੱਚ, ਪਿਆਰੇ ਸਰੂਪ ਵਿੱਚ ਉਹ ਬੈਠਾ, ਹਾਜ਼ਰ ਨਾਜ਼ਰ ਬੈਠਾ। ਆਓ ਸਾਹਿਬਾਨ ਬਿਰਤੀਆਂ ਜੋੜ ਕੇ ਮੋਢੇ ਧਰ ਧਰਤੀ ਥੱਲੇ ਨਾਮ ਰੂਪੀ ਇਸ਼ਨਾਨ ਕਰਕੇ ਇਹ ਜੀਵਨ ਨੂੰ ਸਫਲ ਬਣਾਈਏ ਜੀ। ਹੋਈਆਂ ਭੁੱਲਾਂ ਖਿਮਾ ਬਖਸ਼ਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ।
ਮੈਂ ਜਾਵਾਂ।